ਹਾਂਜੀ ਮੈਡਮ ਜੀ।
ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਮੈਡਮ ਜੀ।
ਸਰ, ਜਿਸ ਤਰ੍ਹਾਂ ਪੰਜਾਬ ਦੇ ਮੁਲਾਜ਼ਮ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜਾ ਰੋਡ ਸ਼ੋਅ ਦੇ ਵਿੱਚ ਮੌਕੇ ਤੇ ਕਿਹੜਾ ਵਾਅਦਾ ਕੀਤਾ ਸੀ, ਇਸ ਬਾਰੇ ਭਰਪੂਰ ਜਾਣਕਾਰੀ ਦਿਓ ਸਾਨੂੰ।
ਮੁੱਖ ਮੰਤਰੀ ਭਗਵੰਤ ਮਾਨ ਜੋ ਰੋਡ ਸ਼ੋਅ ਕਰਦਾ ਸੀ, ਜਦੋਂ ਮੁਲਾਜ਼ਮ ਮਿਲੇ ਤੇ ਉਹ ਇਹ ਕਹਿ ਰਿਹਾ ਸੀਗੇ, ਇੱਕ ਜੂਨ ਤੋਂ ਬਾਅਦ ਜਦੋਂ ਵੋਟਾਂ ਦੀ ਗਿਣਤੀ ਹੋਣੀ ਚਾਰ ਜੂਨ ਨੂੰ, ਉਸ ਤੋਂ ਬਾਅਦ ਮੈਂ ਮੁਲਾਜ਼ਮਾਂ ਨਾਲ ਮੀਟਿੰਗ ਕਰਕੇ ਜੋ ਮੁਲਾਜ਼ਮ ਮੁੱਖ ਮੰਗਾਂ ਹਨ, ਛੇਵਾਂ ਪੇ ਕਮਿਸ਼ਨ ਦਾ ਏਰੀਅਰ, ਜੋ ਡੀਏ ਦੀਆਂ ਕਿਸ਼ਤਾਂ ਦਾ ਬਕਾਇਆ, ਸਤਾਰਾਂ ਸੱਤ ਦੋ ਹਜ਼ਾਰ ਵੀਹ ਤੋਂ ਭਰਤੀ ਮੁਲਾਜ਼ਮਾਂ ਨੂੰ ਛੇਵਾਂ ਪੇ ਕਮਿਸ਼ਨ ਤੇ ਪੰਜਾਬ ਸਰਕਾਰ ਦੇ ਮਹਿਕਮੇ ਕੰਮ ਕਰਦੇ ਕੱਚੇ ਮੁਲਾਜ਼ਮਾਂ ਦੇ ਆਗੂ ਨੂੰ ਬੁਲਾ ਕੇ ਚੰਡੀਗੜ੍ਹ ਮੁਲਾਜ਼ਮ ਮੁੱਖ ਮੰਗਾਂ ਦਾ ਹੱਲ ਕਰਾਂਗਾ। ਹਾਂਜੀ ਮੈਡਮ ਜੀ। ਮੈਡਮ, ਪੰਜਾਬ ਦੇ ਵਿੱਚ ਜਿਹੜੇ ਸਤਾਰਾਂ ਸੱਤ ਦੋ ਹਜ਼ਾਰ ਵੀਹ ਤੋਂ ਭਰਤੀ ਹੋਏ ਮੁਲਾਜ਼ਮ ਆ, ਵੀ ਉਹਨਾਂ ਨੂੰ ਕਿਹੜਾ ਪੇ ਕਮਿਸ਼ਨ ਪੰਜਾਬ ਸਰਕਾਰ ਕਰੀ, ਜਿਸ ਕਰਕੇ ਪੰਜਾਬ ਸਰਕਾਰ ਦੇ ਮੁਲਾਜ਼ਮ ਵਿਰੋਧ ਕਰ ਰਹੇ ਹਨ?
ਹਾਂਜੀ।
ਹਾਂਜੀ ਮੈਡਮ ਜੀ।
ਹਾਂਜੀ ਸਰ, ਜਿਸ ਤਰ੍ਹਾਂ ਪੰਜਾਬ ਸਰਕਾਰ ਤੋਂ ਜਿਹੜੀ ਲਗਾਤਾਰ ਮੰਗ ਕੀਤੀ ਜਾ ਰਹੀ ਹੈ, ਜਿਸ ਤਰ੍ਹਾਂ ਕਿ ਸਤਾਰਾਂ ਸੱਤ ਦੋ ਹਜ਼ਾਰ ਵੀਹ ਤੋਂ ਭਰਤੀ ਹੋਏ ਮੁਲਾਜ਼ਮ ਨੇ ਜਿਹੜੇ, ਉਹਨਾਂ ਤੇ ਛੇਵਾਂ ਪੇ ਕਮਿਸ਼ਨ ਲਾਗੂ ਹੋਣਾ ਚਾਹੀਦਾ ਹੈ। ਹਾਂਜੀ ਸਰ ਜੀ।
ਹਾਂਜੀ। ਹਾਂ ਹਾਂਜੀ ਮੈਡਮ ਜੀ।
ਸਰ, ਜਿਸ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਸੰਬੰਧੀ ਤੁਹਾਡੇ ਕੀ ਵਿਚਾਰ ਹਨ ਤੇ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਲੋਕਾਂ ਨੂੰ ਕੀ ਕਹਿ ਰਹੇ ਨੇ, ਕੀ ਦੱਸ ਰਹੇ ਨੇ?
ਪੰਜਾਬ ਸਰਕਾਰ ਦੇ ਵਿੱਚ ਜੋ ਲੋਕ ਸਭਾ ਦੀਆਂ ਚੋਣਾਂ ਹੋ ਚੁੱਕੀਆਂ ਨੇ, ਪਰ ਗਿਣਤੀ ਆ ਉਹ ਚਾਰ ਜੂਨ ਹੋਣੀ ਆ, ਜਿਸ ਕਰਕੇ ਲੋਕਾਂ ਨੂੰ ਬਹੁਤ ਉਤਸ਼ਾਹ ਹੈ। ਹੁਣ ਆਉਣ ਵਾਲਾ ਦੇਖਦੇ ਹਾਂ ਵੀ ਚਾਰ ਜੂਨ ਲੋਕ ਕਿਸ ਪਾਰਟੀ ਨੂੰ ਵੋਟਾਂ ਪਾਉਂਦੇ ਆ ਜਾਂ ਕਿਸ ਨੂੰ ਜਿਤਾਉਂਦੇ ਆ। ਪਰ ਜਥੇਦਾਰ ਅਕਾਲ ਤਖਤ ਸਾਹਿਬ ਦੇ ਜੋ ਭਾਈ ਰਘਵੀਰ ਸਿੰਘ ਆ, ਉਹਨਾਂ ਨੇ ਕਿਹਾ ਕਿ ਉੱਨੀ ਸੌ ਚੁਰਾਸੀ ਦੇ ਵਿੱਚ ਚਾਰ ਜੂਨ ਉੱਨੀ ਸੌ ਚੁਰਾਸੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਢਾਹਿਆ ਗਿਆ ਸੀ, ਜੋ ਸਰੋਵਰ ਦੇ ਵਿੱਚ ਜੋ ਸਾਡੇ ਬਜ਼ੁਰਗ ਆ ਜਾਂ ਬੱਚੇ ਆ ਜਾਂ ਸਾਡੀਆਂ ਮਾਤਾਵਾਂ ਨੇ, ਭੈਣਾਂ ਨੇ, ਜੋ ਕਿ ਧੱਕੇ ਨਾਲ, ਜਿਹੜਾ ਕੋਈ ਕਸੂਰ ਵੀ ਨਹੀਂ ਸੀ, ਸਿਰਫ ਉਹ ਗੁਰੂ ਅਰਜਨ ਦੇਵ ਸ਼ਹੀਦੀ ਦਿਹਾੜੇ ਦੇ ਉੱਪਰ ਦਰਸ਼ਨ ਕਰਨ ਵਾਸਤੇ ਗਏ ਸਨ ਅਤੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਜਿਸ ਦੇ ਰੋਸ ਵਜੋਂ ਜਥੇਦਾਰ ਨੇ ਕਿਹਾ, ਅਕਾਲ ਤਖਤ ਦੇ ਨੇ ਭਾਈ ਰਘਵੀਰ ਸਿੰਘ ਨੇ, ਵੀ ਕੱਲ੍ਹ ਕਿਸੇ ਵੀ ਪਾਰਟੀ ਜਿੱਤ ਹੁੰਦੀ ਹੈ ਚਾਹੇ, ਪਰ ਜਸ਼ਨ ਨਾ ਮਨਾਇਓ, ਕਿਉਂਕਿ ਜੋ ਉੱਨੀ ਸੌ ਚੁਰਾਸੀ ਵਿੱਚ ਹੋਇਆ, ਅਕਾਲ ਤਖਤ ਸਾਹਿਬ ਢਾਹਿਆ ਗਿਆ, ਗੁਰੂ ਗ੍ਰੰਥ ਸਾਹਿਬ 'ਤੇ ਗੋਲੀਆਂ ਲੱਗੀਆਂ, ਜਿਸ ਕਰਕੇ ਜੋ ਹਰ ਇੱਕ ਜੋ ਵੀ ਸਿੱਖ ਆ ਕਿਤੇ ਬੈਠਾ, ਕੈਨੇਡਾ ਅਮਰੀਕਾ ਕਿਤੇ ਬੈਠਾ, ਉਸ ਰੋਸ ਹੈ। ਜਿਸ ਕਰਕੇ ਜਥੇਦਾਰ ਨੇ ਕਿਹਾ ਵੀ ਭਾਈ ਜਿੱਤੇ ਕੋਈ ਵੀ ਪਾਰਟੀ, ਉਹ ਗੁਰੂ ਘਰ ਜਾ ਕੇ ਪਰਮਾਤਮਾ ਦਾ ਸ਼ੁਕਰਾਨਾ ਕਰੇ, ਪਰ ਜਸ਼ਨ ਨਾ ਮਨਾਵੇ, ਕਿਉਂ ਚੁਰਾਸੀ ਦੇ ਵਿੱਚ ਆਪਾਂ ਨੂੰ ਪਤਾ ਹੀ ਹੈ ਪੰਜਾਬ ਦੇ ਹੋਰ ਪੈਂਤੀ ਗੁਰਦੁਆਰਿਆਂ ਉੱਪਰ ਵੀ ਜੋ ਹਮਲਾ ਕੀਤਾ ਗਿਆ ਸੀ, ਜਿਸ ਕਰਕੇ ਇਹ ਰੋਸ ਬਹੁਤ ਆ। ਇਸ ਕਰਕੇ ਸਾਰਿਆਂ ਨੂੰ ਅਪੀਲ ਕਰ ਜਥੇਦਾਰ ਰਘਵੀਰ ਸਿੰਘ ਨੇ ਕਿਹਾ ਵੀ ਕੱਲ੍ਹ ਨੂੰ ਭਾਈ ਪਾਰਟੀ ਕੋਈ ਵੀ ਜਿੱਤਦੀ ਆ, ਪਰ ਜਸ਼ਨ ਨਾ ਮਨਾਇਓ, ਗੁਰੂ ਘਰ ਜਾ ਕੇ ਸ਼ੁਕਰਾਨਾ ਕਰਿਓ ਪਰਮਾਤਮਾ ਦਾ। ਹਾਂਜੀ ਮੈਡਮ ਜੀ।
ਹਾਂਜੀ ਸਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂਜੀ, thank you ਜੀ।
ਹਾਂਜੀ ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਅਪਡੇਟ ਵਿੱਚ ਬਣੇ ਰਹਿਣ ਲਈ।